ਵਾਹਿਗੁਰੂ ਜੀ ਕੀ ਫਤਿਹ। ਇੱਕ ਸੇਇੰਗ ਹੈ ਕਿ dead cannot cry out for the justice. It is the duty for the living to do so for them. ਸਿੱਖ ਜੋ ਮਾਰ ਦਿੱਤੇ ਗਏ, ਖਾਲਸਾ ਜੀ, ਇੱਕ ਲਫ਼ਜ਼ ਦੇ ਉੱਤੇ ਧਿਆਨ ਦੇਣਾ, ਉੱਨੀ ਸੌ ਸੰਤਾਲੀ ਤੋਂ ਸਿੱਖ ਮਰੇ ਨਹੀਂ ਹੈ, ਇੱਕ ਯੋਜਨਾਬੱਧ ਤਰੀਕੇ ਨਾਲ ਮਾਰ ਦਿੱਤੇ ਗਏ। ਪੰਦਰਾਂ ਅਗਸਤ ਨੂੰ ਇੰਡੀਆ ਆਜ਼ਾਦ ਨਹੀਂ ਸੀ ਹੋਣਾ, ਜੂਨ ਉੱਨੀ ਸੌ ਅਠਤਾਲੀ ਨੂੰ ਹੋਣਾ ਸੀ। ਇਤਿਹਾਸ ਦੱਸਦਾ ਹੈ ਔਰ ਜਰਨਲਿਸਟ ਔਰ ਜਿਹੜੀਆਂ ਕਿਤਾਬਾਂ ਉਹ ਗਵਾਹ ਹੈ। ਨਹਿਰੂ ਔਰ ਪਟੇਲ ਇਹਨਾਂ ਦੀ ਚੌਂਕੜੀ ਨੇ ਜਦੋਂ ਸਿੱਖਾਂ ਦੀ ਮੰਗ ਇੱਕ ਅਲੱਗ ਰਾਜ ਦੀ ਆਵਾਜ਼ ਇਹਨਾਂ ਦੇ ਕੰਨਾਂ 'ਚ ਪੈਂਦੀ ਹੈ ਤੇ ਪੰਦਰਾਂ ਦਿਨਾਂ ਦੇ ਵਿੱਚ ਦੇਸ਼ ਦੀ ਆਜ਼ਾਦੀ ਜਿਹੜੀ ਹੈ ਕਰਵਾ ਲਈ ਜਾਂਦੀ ਹੈ। ਦੋ ਲੱਖ ਪਚੱਤਰ ਹਜ਼ਾਰ ਤੋਂ ਵੱਧ ਸਿੱਖ ਮਾਰ ਮੁਕਾਏ ਜਾਂਦੇ ਹੈ ਔਰ ਪੰਜ ਲੱਖ ਤੋਂ ਵੱਧ ਸਿੱਖ ਜਿਹੜੀ ਜਨਰੇਸ਼ਨ ਹੈ ਪਹਿਲੀ, ਉਹ ਇਸ ਦਾ ਹਿਸਾਬ ਅਗਲੇ ਤੀਹ ਸਾਲ ਦਿੰਦੀ ਹੈ। ਤੀਹ ਸਾਲਾਂ ਬਾਅਦ ਸੰਤ ਜਰਨੈਲ ਸਿੰਘ ਇੱਕ ਆਵਾਜ਼ ਦਿੰਦੇ ਹੈ ਕਿ ਸਿੱਖ ਕੌਮ ਦੀ ਆਜ਼ਾਦੀ ਲਈ ਉਹ ਸੰਘਰਸ਼ ਕਰਨਗੇ। ਜੂਨ ਉੱਨੀ ਸੌ ਚੁਰਾਸੀ ਯਾਦ ਕਰੋ ਤੁਸੀਂ, ਅਕਾਲ ਤਖਤ ਸਾਹਿਬ ਜਿਸ ਨਾਲ ਸਾਰੀ ਕੌਮ ਜੁੜੀ ਹੈ, ਸਭ ਤੋਂ ਪਵਿੱਤਰ ਸਥਾਨ ਹੈ, ਸਿਰ ਝੁਕਦਾ ਉਹਨਾਂ ਸ਼ਹੀਦਾਂ ਦੇ ਸਾਹਮਣੇ ਜਿਨ੍ਹਾਂ ਨੇ ਕਹਿ ਕੇ ਜਾਨਾਂ ਦਿੱਤੀਆਂ ਸਿੱਖ ਕੌਮ ਦੀ ਆਜ਼ਾਦੀ ਲਈ। ਦਸ ਹਜ਼ਾਰ ਤੋਂ ਵੱਧ ਸਿੱਖ ਸ਼ਰਧਾਲੂ, ਇੱਕ ਲੱਖ ਇੰਡੀਆ ਦੀ ਫੌਜ ਹੋਵੇ ਔਰ ਦਸ ਹਜ਼ਾਰ ਤੋਂ ਵੱਧ ਸ਼ਰਧਾਲੂ ਜਿਹੜੇ ਆ ਉਹ ਮਾਰ ਦਿੱਤੇ ਜਾਣ ਤੇ ਉਹਨਾਂ ਨੂੰ ਨਾਮ ਦਿੱਤਾ ਜਾਏ ਟੈਰਰਿਸਟ, ਐਕਸਟ੍ਰੀਮਿਸਟ। ਆਫ ਕੋਰਸ ਜਿਹੜੇ ਸਿੱਖ ਹੈ ਉਹ ਆਪਣੀ ਆਜ਼ਾਦੀ ਲਈ ਐਕਸਟ੍ਰੀਮਿਸਟ ਹੋਣਗੇ। ਐਕਸਟ੍ਰੀਮਿਸਟ ਦੀ ਡੈਫੀਨੇਸ਼ਨ ਉਹ ਹੈ ਕਿ ਆਖਰੀ ਹੱਦ ਤੱਕ ਲੜਾਈ ਕਰਨਗੇ। ਨਵੰਬਰ ਉੱਨੀ ਸੌ ਚੁਰਾਸੀ, ਤੀਹ ਹਜ਼ਾਰ ਤੋਂ ਵੱਧ ਸਿੱਖ ਮਾਰ ਦਿੱਤੇ ਗਏ। ਇਨਸਾਫ ਲਈ ਮਾਂ ਪੁਕਾਰ ਰਹੀ ਹੈ। ਉਮਰ ਦੇਖੋ ਕਿੰਨੀ ਹੋ ਗਈ। ਬਾਹਰਲੇ ਦੇਸ਼ਾਂ 'ਚ ਆਪਾਂ ਆਉਣ ਵਾਸਤੇ ਪੋਲੀਟੀਕਲ ਅਸਾਈਲਮ ਲੈ ਲਿਆ, ਰਿਫਿਊਜੀ ਬਣ ਗਏ, ਬਿਜ਼ਨਸ ਲੈ ਲਏ, ਗੁਰੂ ਮਹਾਰਾਜ ਦੀ ਬਹੁਤ ਬਖਸ਼ਿਸ਼ ਹੈ। ਲੇਕਿਨ ਉਸ ਮਾਂ ਨੂੰ ਪੁੱਛ ਕੇ ਦੇਖੋ ਜਿਸ ਦੇ ਪੰਜ ਜੀ ਦੇ ਮੈਂਬਰ ਪਰਿਵਾਰ ਅੱਜ ਇੱਥੇ ਬੈਠ ਸਕਦੇ ਸੀ। ਇਸ ਪੰਜ ਨੂੰ ਮਲਟੀਪਲਾਈ ਕਰੋ, ਤੀਹ ਹਜ਼ਾਰ ਸਿੱਖ ਕਤਲ ਕਰ ਦਿੱਤੇ ਜਾਣ ਔਰ ਦੇਸ਼ ਦਾ ਪ੍ਰਧਾਨ ਮੰਤਰੀ ਕਹਿ ਰਿਹਾ, ਦੇਸ਼ ਦਾ ਪ੍ਰਧਾਨ ਮੰਤਰੀ ਕੀ ਕਹਿ ਰਿਹਾ? ਮਾਫੀ ਦੇ ਦਿਓ। ਇਨਸਾਫ ਦੇਖੋ ਸਿੱਖਾਂ ਦੇ ਲਈ ਉਸ ਦੇਸ਼ ਦੇ ਵਿੱਚ। ਔਰ ਅੱਜ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਨੇ। ਆਜ਼ਾਦੀ ਦੀ ਗੱਲ ਕਰ ਲੈਂਦੇ ਆ, ਕੀ ਹੁੰਦੀ ਹੈ ਆਜ਼ਾਦੀ? ਕੈਨੇਡਾ ਵਾਸੀਆਂ ਨੂੰ ਪੁੱਛ ਕੇ ਵੇਖੋ, ਜਿੱਥੇ ਧਰਮ ਤੇ ਬੋਲੀ ਦੀ ਆਜ਼ਾਦੀ ਹੈ। ਸਰੀ ਦੀ ਸੜਕਾਂ ਤੇ ਦੇਖੋ, ਵੈਨਕੂਵਰ ਤੇ ਦੇਖੋ, ਬੋਰਡ ਲੱਗੇ ਨੇ ਪੰਜਾਬੀ ਦੇ ਵਿੱਚ। ਸਿੱਖ ਧਰਮ ਨੂੰ ਇੱਕ ਅਲੱਗ ਧਰਮ ਦਾ ਦਰਜਾ ਦਿੱਤਾ ਗਿਆ ਹੈ। ਕੀ ਸਿੱਖ ਕੌਮ ਇੰਡੀਆ ਦੇ ਵਿੱਚ ਆਜ਼ਾਦ ਹੈ?
ਜੇ ਆਪਾਂ ਇਹ ਮੰਨਦੇ ਹਾਂ ਆਜ਼ਾਦ ਨਹੀਂ ਹੈ, ਤੇ ਪਿਛਲੇ ਤੀਹ ਵਰਿਆਂ ਤੋਂ, ਚੁਰਾਸੀ ਤੋਂ ਲੈ ਕੇ ਉੱਨੀ ਸੌ ਅਠਾਨਵੇਂ ਤੱਕ ਪੰਜਾਬ ਦੀ ਗੁਰੂਆਂ ਦੀ ਧਰਤੀ ਲਹੂ ਲੁਹਾਨ ਕਰ ਦਿੱਤੀ ਗਈ। ਔਰ ਉਹ ਦੱਸਦੇ ਨੇ ਕਿ ਪੰਜਾਬ ਦੇ ਵਿੱਚ ਸ਼ਾਂਤੀ ਹੈ, ਸ਼ਮਸ਼ਾਨ ਘਾਟ 'ਚ ਵੀ ਸ਼ਾਂਤੀ ਹੁੰਦੀ ਹੈ। ਇੱਕ ਲੱਖ ਸਿੰਘ ਸ਼ਹੀਦ ਕਰ ਦੋ ਤੇ ਆਵਾਜ਼ ਕੌਣ ਚੁੱਕੇਗਾ? ਖਾਲਸਾ ਜੀ, ਚਾਲੀ ਦੇਸ਼ਾਂ 'ਚ ਵਸਦੇ ਆ ਸਿੱਖ, ਆਪਣੇ ਅੰਦਰ ਝਾਤ ਮਾਰ ਕੇ ਦੇਖੋ ਕਿ ਚੁੱਪ ਰਿਹਾ ਆਜ਼ਾਦੀ ਮਿਲੇਗੀ ਕਿ ਨਹੀਂ ਮਿਲੇਗੀ। ਅਸੀਂ ਸਿੱਖਸ ਫਾਰ ਜਸਟਿਸ ਵੱਲੋਂ ਤੁਹਾਨੂੰ ਅਹਿਦ ਕਰਦੇ ਹਾਂ ਕਿ ਆਉਣ ਵਾਲੇ ਯੂਨਾਈਟਿਡ ਨੇਸ਼ਨ ਦੇ ਸੈਸ਼ਨ ਦੇ ਵਿੱਚ, ਨਿਊਯਾਰਕ ਦੇ ਵਿੱਚ, ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿੰਦੇ ਹੋਏ ਯੂਐਨ ਦੀਆਂ ਧਾਰਾਵਾਂ ਹੈ ਸਿਵਲ ਐਂਡ ਪੋਲੀਟੀਕਲ ਰਾਈਟਸ, ਜਿਹਦੇ ਅਧੀਨ ਤੁਸੀਂ ਆਪਣੇ ਹਰ ਦੇਸ਼ ਦੇ ਵਿੱਚ ਧਰਮ ਤੇ ਬੋਲੀ ਦੇ ਆਧਾਰ ਤੇ ਰੈਫਰੈਂਡਮ ਕਰਾ ਸਕਦੇ ਹੋ। ਔਰ ਗਵਾਹ ਹੈ ਕਿਊਬੈਕ, ਦੋ ਵਾਰ ਰੈਫਰੈਂਡਮ ਹੋ ਚੁੱਕਾ ਹੈ ਬੋਲੀ ਦੇ ਆਧਾਰ ਤੇ, ਪਲੈਬਿਸਾਈਟ ਹੋ ਚੁੱਕਾ ਹੈ। ਉਹਨਾਂ ਤੋਂ ਮੰਗ ਕਰ ਚੁੱਕੇ ਹਾਂ ਕਿ ਰਾਈਟ ਟੂ ਸੈਲਫ ਡਿਟਰਮੀਨੇਸ਼ਨ, ਸਿੱਖਾਂ ਦੇ ਕੋਲ ਖੁਦ ਮੁਖਤਿਆਰੀ ਦੇ ਹੱਕ ਹੋਣੇ ਚਾਹੀਦੇ ਨੇ। ਸਿੱਖਾਂ ਦੇ ਕੋਲ ਖੁਦ ਮੁਖਤਿਆਰੀ ਦਾ ਹੱਕ ਹੈ ਇੰਡੀਆ 'ਚ? ਤੁਸੀਂ ਆਪਣੇ ਅੰਦਰ ਝਾਤ ਮਾਰੋ। ਅੱਜ ਲੈਕਚਰ ਦੇ ਕੇ ਜਾਵਾਂਗੇ, ਅੱਜ ਇੱਥੋਂ ਉੱਠ ਕੇ ਜਾਵਾਂਗੇ, ਸਵੇਰੇ ਕੰਮਾਂ ਤੇ ਜਾਵਾਂਗੇ। ਅਸੀਂ ਤੁਹਾਡੇ ਕੋਲੋਂ ਇੱਕ ਅਹਿਦ ਲੈਣਾ ਚਾਹੁੰਦੇ ਹਾਂ ਸਾਰਿਆਂ ਕੋਲੋਂ। ਆਓ ਆਪਣੀ ਆਪਣੀ ਸੀਟ ਤੇ ਖੜੇ ਹੋਈਏ ਔਰ ਇੱਕ ਅਹਿਦ ਕਰੀਏ, ਜੇ ਆਪਾਂ ਗੁਰੂ ਨਾਨਕ ਨਾਮ ਲੇਵਾ ਸਿੱਖ ਹਾਂ। ਅਹਿਦ ਸਿਰਫ ਇੰਨਾ ਲੈਣਾ ਹੈ ਕਿ ਜਿਸ ਨੇ ਜ਼ੁਲਮ ਕੀਤਾ ਹੈ, ਉਸ ਨੂੰ ਜ਼ਾਲਮ ਕਹਿਣ ਦਾ ਆਪਣੇ 'ਚ ਹਿੰਮਤ ਹੈ ਕਿ ਨਹੀਂ ਹੈ। ਜੇ ਹਿੰਮਤ ਹੈ ਤੇ ਆਓ ਖੜੇ ਹੋਈਏ ਤੇ ਇੱਕ ਇਨਸਾਫ ਦੀ ਆਵਾਜ਼ ਬੁਲੰਦ ਕਰਨ ਲਈ ਇੱਕ ਅਹਿਦ ਲਈਏ, ਹੱਥ ਖੜੇ ਕਰਕੇ ਅਹਿਦ ਲਈਏ ਕਿ ਜਿੰਨੀ ਦੇਰ ਤੱਕ ਸਿੱਖ ਕੌਮ ਆਜ਼ਾਦ ਔਰ ਸਿੱਖ ਕੌਮ ਤੇ ਨਸਲਕੁਸ਼ੀ ਕਰਨ ਵਾਲਿਆਂ ਨੂੰ, ਕਾਤਲਾਂ ਨੂੰ ਸਜ਼ਾਵਾਂ ਨਹੀਂ ਦਿੰਦੇ, ਇਸੇ ਤਰ੍ਹਾਂ ਆਜ਼ਾਦੀ ਦੀ ਗੁਹਾਰ ਲਗਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।